ਹੰਦੀ ਜੀਰਮਨ ਜਨਮ ਅੱਜ ਇੱਕ ਕਬੱਡੀ ਦੇ ਮਾਲ ਜਿਹੜੇ ਵੱਡੇ ਦਿਨਾਂ ਦੇ ਅੱਜ ਜਿਹੜੇ ਪਰਮਾਤਮਾ ਨੇ ਪਿਆਰੀ ਨੂੰ ਗਿਆ ਤੇ ਅੱਜ ਮੌਕੇ ਤੇ ਪਹੁੰਚੇ ਜੋਤਾ ਸਿੰਘ ਜੀ ਅੰਤਿਮ ਸਰਦਾਰ ਆਸਤੀ ਕੋਲੋਂ ਕੀ ਕਹਿਣਾ ਚਾਹੁੰਦੇ? ਇਹ ਸਰਦਾਰ ਜੋਤਾ ਸਿੰਘ ਜੀ ਉਹ ਪਹਿਲਵਾਨ ਆ ਕਿ ਜਿਨ੍ਹਾਂ ਨੂੰ ਸਭਰਾਵ ਦੇ ਵਿੱਚ ਬੋੜ ਵੀ ਕਿਹਾ ਜਾਂਦਾ ਸੀ ਔਰ ਉਹਨਾਂ ਨੇ ਆਪਣੇ ਪਰਿਵਾਰ ਦਾ ਨਾਮ ਰੋਸ਼ਨ ਕੀਤਾ ਹਲਕੀ ਦਾ ਪੰਜਾਬ ਦਾ ਪੂਰੇ ਵਰਲਡ ਵਿੱਚ ਕਬੱਡੀ ਜਗਤ ਵਿੱਚ ਨਾਮ ਰੋਸ਼ਨ ਕੀਤਾ ਵਾ ਕਿ ਜਿਨ੍ਹਾਂ ਨੂੰ ਦੂਰ ਦੂਰੋਂ ਜਨਤਾ ਨੂੰ ਜਦੋਂ ਜੁreturnData ਸਿੰਘ ਦਾ ਨਾਮ ਲਿੰਦੇ ਤੇ ਨਾਲ ਸਭਰਾ ਪਿੰਡੋਂਗਾ ਕਿ ਹਾਂ ਵੀ ਤੁਸੀਂ ਸਭਰਾਵਾ ਦੇ ਜੋ ਜਿੱਥੋਂ ਦੇ ਪਹਿਲਵਾਨ ਜੁreturnData ਸਿੰਘ ਆ ਅੱਜ ਜਿਹੜਾ ਚਿਰਾਗ ਸਾਡੇ ਵਿੱਚੋਂ ਜਿੰਦੀ ਬੁੱਝ ਗਿਆ ਵਾ ਐਡੇ ਵੱਡੇ ਬੋੜ ਦਾ ਬੜਾ ਘਾਟਾ ਪਿਆ ਵਾ ਕਿਉਂਕਿ ਪਰਿਵਾਰ ਨੂੰ ਘਾਟਾ ਪਿਆ ਪੂਰੀ ਹਲਕੀ ਨੂੰ ਪੂਰੇ ਪੰਜਾਬ ਨੂੰ ਕਿਉਂਕਿ ਇਹੋ ਜਿਹੇ ਜਦੋਂ ਨਾਮਵਰ ਪਹਿਲਵਾਨ ਜਾਂਦੇ ਆ ਤੇ ਉਹਨਾਂ ਦੇ ਨਾਲ ਜਿਹੜੇ ਬਾਕੀ ਪਹਿਲਵਾਨਾਂ ਦਾ ਵੀ ਦਿਲ ਜਨਕੀ ਟੁੱਟਦਾ ਵਾ ਕਿਉਂਕਿ ਇਹਨਾਂ ਦਾ ਇਹ ਮਕਸਦ ਹੁੰਦਾ ਹੀ ਕੇ ਘਰੋਂ ਫਿਰ ਵੀ ਉੱਠ ਕੇ ਜਿਤਨਾ ਆਪਣੇ ਇਹਨਾਂ ਦੇ ਅਗਾਂਵਦ ਜਾਂ ਇਹਨਾਂ ਦੇ ਪਰਿਵਾਰ ਦੇ ਵਿੱਚੋਂ ਹੀ ਤੇ ਗਗਨਦੀਪ ਹੀ ਗੋਪੀ ਹੀ ਹੋਰ ਵੀ ਇਹਨਾਂ ਦਾ ਜਿਦਾ ਜਿਹੜਾ ਭਿੰਦਰ ਸੋਣੀ ਹੈ ਕਿ ਕਿਉਂਕਿ ਬੜਾ ਪ੍ਰੀਮੀਅਰ ਹੈ ਨਾ ਮੇਰੇ ਨਾਲ ਭਿੰਦਰ ਸੋਣੀ ਸੇਵਿਸ ਕੀਤੀ ਆ ਅਸੀਂ ਕਿਹਜੋੜ ਸੇਵਿਸ ਕਰਕੇ ਆਏ ਆ ਉਸ ਟਾਈਮ ਤੇ ਵੀ ਜਦੋਂ ਆਉਂਦੇ ਹੁੰਦੇ ਸੀ ਪਿੰਡ ਤੇ ਇੱਕੋ ਇੱਕ ਨਾਮ ਚੱਲਦਾ ਦਾ ਸੀ ਕਿ ਸਾਡੇ ਆਪਾਂ ਆਪਣੇ ਪਹਿਲਵਾਨ ਜੀ ਦਾ ਜੇਤਾ ਸਿੰਘ ਜੀ ਦਾ ਔਰ ਬਹੁਤ ਨਾਮਵਰ ਪਹਿਲਵਾਰੇ ਆ ਆਪਣੇ ਲਗ ਲਗ ਜਿੰਨੇ ਵੀ ਪਿੰਡ ਆ ਹਰ ਇੱਕ ਪਿੰਡ ਦੇ ਛੋਟੇ ਛੋਟੇ ਬੱਚੇ ਨੂੰ ਪਤਾ ਆਪੇ ਜੋਤਾ ਸਿੰਘ ਜਿਹੜੇ ਪਹਿਲਵਾਨ ਸੀ ਕਿ ਤਰ੍ਹਾਂ ਉਹਨਾਂ ਕਬੱਡੀ ਵਿੱਚ ਨਾਮ ਰੋਸ਼ਨ ਛੁਟਾ ਬੜੀ ਸਾਫ਼ ਕਬੱਡੀ ਖੇਡਦੇ ਸੀ ਇਮਾਨਦਾਰ ਸਨ ਦਿਲਖੁਸ਼ ਸਨ ਔਰ ਜਿੱਥੇ ਵੀ ਕਿਤੇ ਕਬੱਡੀ ਹੁੰਦੀ ਸੀ ਉਹ ਆਪ ਖੁਦ ਜਾ ਕੇ ਹੁਣ ਤੇ ਰੈਫਰੀ ਦਾ ਕੰਮ ਕਰਦੇ ਸੀ ਦਾ ਦੱਸਣਾ ਉਹਨਾਂ ਨੂੰ ਕਿਉਂਕਿ ਪਹਿਲਵਾਨਾਂ ਨੂੰ ਦੱਸਣਾ ਕਿ ਕਿਤਰਾ ਖੇਡਣਾ ਚਾਹੀਦਾ ਕਿਉਂਕਿ ਆਪਣੇ ਇਹੋ ਜਿਹੇ ਪਹਿਲਵਾਨਾਂ ਦੀ ਬੜੀ ਲੋੜ ਸੀ ਅੱਜ ਨੌਜਵਾਨਾਂ ਨੂੰ ਕੀ ਸੇਧ ਦੇਣਾ ਚਾਹੁੰਦੇ ਤੁਸੀਂ ਨੌਜਵਾਨ ਇਹੋ ਕਹਿੰਦੇ ਕਿ ਇਹੋ ਜਿਹੇ ਪਹਿਲਵਾਨਾਂ ਕੋਲ ਸਿੱਖ ਲੈ ਕੇ ਜਿਸ ਤਰ੍ਹਾਂ ਅੱਜ ਸਾਡੇ ਵਿੱਚੋਂ ਸਰਦਾਰ ਪਲਵਾਨ ਕੋ ਸਿੱਖ ਲੈ ਕੇ ਕਬੱਡੀ ਖੇਡਣੀ ਚਾਹੀਦੀ ਆ ਜਿਸ ਤਰ੍ਹਾਂ ਸਰਦਾਰ ਜੋਤਾ ਸਿੰਘ ਨੇ ਆਪਣਾ ਪਿੰਡ ਦਾ ਨਾਮ ਪਰਿਵਾਰ ਦਾ ਨਾਮ ਸਭਰਾਵਾਂ ਦਾ ਨਾਮ ਹਲਕੇ ਦਾ ਨਾਮ ਰੋਸ਼ਨ ਕੀਤਾ ਇਸੇ ਤਰ੍ਹਾਂ ਹੀ ਨੌਜਵਾਨ ਨਸ਼ਾ ਤੋਂ ਰਹਿਤ ਹੋ ਕੇ ਕਬੱਡੀ ਖੇਡਣ ਔਰ ਸਾਫ ਕਬੱਡੀ ਜਿਸ ਤਰ੍ਹਾਂ ਜੋਤਾ ਸਿੰਘ ਨੇ ਸਰਦਾਰ ਨਖੇਜਪਤ ਜੀ ਖੇਡੀ ਆ ਇਸੇ ਤਰ੍ਹਾਂ ਖੇਡ ਕੇ ਆਪਣੇ ਹਲਕੇ ਦਾ ਆਪਣੇ ਪਰਿਵਾਰ ਦਾ ਨਾਮ ਰੋਸ਼ਨ ਕਰਦੇ ਹਾਂ ਜੀ ਸਪੰਸਰ ਅੱਜ ਸਰਦਾਰ ਜੋਤਾ ਸਿੰਘ ਜਿਹੜੇ ਕਬੱਡੀ ਦੇ ਮਾਲ ਸਾਨੂੰ ਵੱਡੇ ਅੱਜ ਉਹਨਾਂ ਦੀ ਅੰਤਿਮ ਅਰਦਾਸ ਤੇ ਪਹੁੰਚੇ ਦੂਰੋਂ ਦੜੋਂਗੇ ਲੋਕ ਪਲਵਾਨ ਵੀ ਆਏ ਨੇ ਕੀ ਕਹਣਾ ਜਨੂ ਇਸ ਨੂੰ ਤਕਾਲ ਤੋਂ ਵਾਇਦਨ ਜੋ ਹੈ ਸਾਡੇ ਸਭਰਾ ਨਕਰ ਤੇ ਜੀਤਿਸ਼ਾ ਵਾਕੇ ਬਹੁਤ ਘਾਟੇ ਬੰਦਾ ਦੇਣਾ ਕਿ ਇੱਕ ਚਮਕਦਾ ਸਤਾਰਾ ਕਬੱਡੀ ਦਾ ਜਿਸ ਨੇ ਸਾਡੇ ਨਕਰ ਦਾ ਨਾਮ ਦੁਨੀਆ ਤੇ ਚਮਕਾਇਆ ਸੀ ਅੱਜ ਫਿਰ तकरीबन 6 ਵਜੇ ਬਿਲਕੁਲ ਪਹੁੰਚ ਗਿਆ ਤੇ ਸਾਨੂੰ ਫਿਰ ਤਾਂ ਜਿਹੜੇ ਵੀ ਸੰਪਰਸ ਸੰਗਤ ਆਈਏ ਪਹਿਲਵਾਨ ਆਏ ਜਾਨੀ ਕਿ ਦੂਜੂ ਸਾਡੇ ਨੂੰ ਤਾਂ ਬਹੁਤ ਬਹੁਤ ਸੰਗਤ ਕਰਦੇ ਹਨ ਕਿ ਸਾਡੀ ਸੰਗਤ ਕਰਦੇ ਹਨ ਪਕੰਦਰ ਸਿੰਘ ਸਾਨ ਨਾਲ ਜੋਤਾ ਸੀ ਇਹ ਕਹਣਾ ਚਾਹੋਗੇ ਜਿਹੜੀ ਅੱਜ ਸਾਡੇ ਪਿਤਾ ਜੀ ਜਿਹੜੀ ਜੈਤ ਹੋਈ ਆ ਉਸ ਨੇ ਬੜੀ ਮਿਹਨਤ ਭੱਗੀ ਆ ਦੁਨੀਆਂ ਵਾਸਤੇ ਵੀ ਖਾ ਕੇ ਸਾਡੇ ਵਾਸਤੇ ਤੇ ਆ ਗਈ ਆ ਕਿਉਂਕਿ ਸਾਡੇ ਫਾਦਰ ਸਾਹਿਬ ਜਿੱਥੇ ਵੀ ਕਿਤੇ ਵੱਡੇ ਵੱਡੇ ਦਫ਼ਤਰਾਂ 'ਚ ਅਫਸਰਾਂ ਦੇ ਦਫ਼ਤਰਾਂ 'ਚ ਜਾਂਦੇ ਤੇ ਉਹ ਕਹਿੰਦੇ ਨੇ ਵੀ ਸਰਦਾਰ ਜੋਤਾ ਹੋਣਾ ਦਾ ਕੀ ਹਾਲ ਆ ਹੋਣਾ ਹੀ ਕੀ-ਕਿਆ ਕਰਾਂਗੇ ਵੀ ਉਹ ਦੁਨੀਆਂ ਤੇ ਹੀ ਆ ਪਿਛਲੇ ਕਾਫੀ ਲੰਮੇ ਸਮੇਂ ਤੋਂ ਬਿਮਾਰ ਚੱਲਦੇ ਆ ਰਹੇ ਸੀ ਤੇ ਪਿਛਲੇ ਕਾਫੀ ਲੰਮੇ ਸਮੇਂ ਤੋਂ ਬਿਮਾਰ ਚੱਲਦੇ ਆ ਰਹੇ ਸੀ ਨਹੀਂ ਕਾਫੀ ਲੰਮੇ ਸਮੇਂ ਤੋਂ ਨਹੀਂ ਉਹਨਾਂ ਸਾਰੀ ਉਮਰ ਕੋਈ ਦਵਾਈ ਨਹੀਂ ਖਾਧੀ ਆ ਤਕਰੀਬਨ 6-7 ਤਰੀਕ ਨੂੰ ਹਾਂਜੀ ਬਿਮਾਰ ਹੋਏ ਆ ਪਹਿਲਾਂ ਕੋਈ ਗੱਲਬਾਤ ਨਹੀਂ ਆਮ ਦੇਸੀ ਖਾਣਾ ਕੋਈ ਨਹੀਂ ਰੱਜ ਕੇ ਖਾਂਦੇ ਸਾਰਾ ਕੁ ਕੁਟਾ ਸੀ ਦੰਦਾ ਨਾ ਪੂਰੀ ਆਪਣੀ ਰੋਟੀ ਚਪਾ ਕੇ ਖਾਂਦੇ ਸੀ ਮਤਲਬ ਆ 10 ਦਿਨ ਦੇ ਵਿੱਚ ਗੁਰਦਿਆਂ ਦੀ ਪ੍ਰੋਬਲਮ ਆ ਗਈ ਜਿਆਦੀ ਜਿਹੜੇ ਹਮਸਰ ਦਾ ਅਰਦਾਸ ਵਿੱਚ ਜਿਹੜੇ ਸ਼ਾਮਲ ਹੋਏ ਆ ਕੀ ਕਰਨਾ ਚਾਹੋਗੇ ਉਹਨਾਂ ਬਾਰੇ ਠੀਕ ਹੈ ਜਿਹੜੇ ਅੰਤਰਨਦਰ ਅਦਾਸ ਵਿੱਚ ਸ਼ਾਮਲ ਹੋਏ ਆ ਅਸ਼ਿਸ਼ਤਾ ਕਿਹੜੇ ਕਿੜੇ ਆਏ ਇੱਥੇ ਦੇ ਕੀ ਕਰਨ ਬਹੁਤ ਧੰਨਵਾਦ ਦੀ ਜਿੰਨੇ ਵੀ ਵੀਰ ਆਏ ਆ ਕਬੱਡੀ ਪਲੇਅਰ ਆਏ ਆ ਪੁਰਾਣੇ ਕਬੱਡੀ ਪਲੇਅਰ ਆਏ ਆ ਬਾਕੀ ਇਹ ਕਿ ਅਹੀਂ ਪੋਸਟ ਹੀ ਦਾਸ ਕੋ ਜੇ ਪਾਈ ਹੀ ਜੋ ਗਰਦਾਸਪੁਰ ਐ ਦੂਰੋਂ ਤੋਂ ਨਹੀਂ ਉਹ ਨਹੀਂ ਆ ਸਕੇ ਤੇ ਸੜ ਤੋਂ ਇਹੋ ਬਹੁਤ ਚਿਰ ਟਾਈਮ ਪੁੱਛਦੇ ਰਹੇ ਵੀ ਟਾਈਮ ਦੱਸੋ ਸੰਸਕਾਰ ਦਾ ਕੀ ਆ ਤੇ ਬੱਦਲ ਖਣੀ ਤੋਂ ਡਰਦਿਆਂ ਅਸੀਂ ਟਾਈਮ ਜਿਹੜਾ ਹੈ ਅਡਵਾਂਸ ਕਰਤਾ ਆਹ ਤੇ ਆਉਣਗੇ ਸਾਰੇ ਆ ਕਿੰਨੀ ਤਰੀਕ ਨੂੰ ਪਹੋਗੇ ਤੇ ਕਿਸ਼ ਦਿਨੇ ਕਿ ਅੱਜ ਤੋ 10 ਦਿਨ ਲਾ ਲੋ ਅੱਜ ਹੀ ਪੂਰੇ ਹੋਇਆ ਅੱਜ ਤਕਰੀਬਨ 33 ਹੋਇਆ ਆ ਆ ਭਾਈ ਸੋਵਾਰਾ ਅੱਜ ਵਜੇ ਹੋਇਆ ਸੋਹਰਣੇ ਸ਼ਨੀਵਾਰ ਨੂੰ ਹੋਣਾ ਅੱਜ ਇਸ ਤਾ ਤੁਹਾਡੇ ਦਾਦਾ ਜੀ ਦੇ ਅੰਤਿਮ ਸੰਸਕਾਰ ਤੇ ਦੂ ਦਰਾਡੇ ਤੋਂ ਲੋਕ ਪਹੁੰਚਣ ਵੀ ਆਏ ਨੇ ਸੈਲੀਬ੍ਰਿਟੀਆ ਵੀ ਗਈਆਂ ਨੇ ਕੋਈ ਜਿੱਦਾਂ ਕਹਿ ਸਕਦੇ ਨੇ ਸਿਆਸੀ ਆਗੂ ਵੀ ਆਏ ਨੇ ਇਸ ਤਰ੍ਹਾਂ ਲੱਗਾ ਜਿਦਾਂ ਤੁਹਾਡੇ ਦਾਦਾ ਜੀ ਨੇ ਵੱਡਾ ਨਾਮ ਪੰਜਾਬ ਦੇ ਵਿੱਚ ਕੱਡਿਆ ਦੇ ਪਿੰਡ ਦਾ ਨਾਮ ਰੋਸ਼ਨ ਕੀਤਾ ਪਿੱਛੇ ਪਰਿਵਾਰ ਨੂੰ ਵੀ ਜਿਹੜਾ ਉੱਤੀਆਂ ਬਲੰਦੀਆਂ ਤੇ ਲੈ ਗਿਆ ਜਿਸ ਤਰ੍ਹਾਂ ਤੁਸੀਂ ਵੀ ਪਹਿਲਵਾਨ ਨੂੰ ਕੀ ਕਹਿਣਾ ਚਾਹੁੰਦੇ ਹੋ ਇਸ ਮੌਕੇ ਤੇ ਦੇਖੋ ਜੀ ਬਾਪੂ ਜੀ ਦਾ ਘਾਟਾ ਦਾ ਪੂਰਾ ਨਹੀਂ ਹੋ ਸਕਦਾ ਕਦੀ ਵੀ ਜਿਹੜੇ ਵੀ ਸੱਜਣ ਇੱਥੇ ਪਹੁੰਚੇ ਨੇ ਉਹਨਾਂ ਦਾ ਜੀ ਆਇਆਂ ਨੂੰ ਬਹੁਤ-ਬਹੁਤ ਧੰਨਵਾਦ ਹੁਮਾਰਾ ਦਾ ਇੱਕ ਕਬੱਡੀ ਦਾ ਅੱਜ ਬੋਰਡ ਜਿਹੜਾ ਬਿੱਗ ਗਿਆ ਬਾਪੂ ਜੀ ਵਰਗਾ ਕੁਝ ਵੀ ਨਹੀਂ ਹੋ ਸਕਦਾ ਅਸੀਂ ਤਾਂ ਚਲੋ ਉਹਨਾਂ ਦੇ ਕਦਰ ਮਰੇ ਤੁਰੰਦੀ ਕੋਸ਼ਿਸ਼ ਬਹੁ ਕੀਤੀ ਆ ਉਹਨਾਂ ਦੀ ਜਗ੍ਹਾ ਤਾਂ ਨਹੀਂ ਲੈ ਸਕਦੇ ਬਾਕੀ ਕੋਸ਼ਿਸ਼ ਆਪਣੇ ਵੱਲ ਪੂਰੀ ਕੀਤੀ ਹੈ ਨੌਜਵਾਨਾਂ ਨੂੰ ਕੀ ਸੇ ਦੇਣਾ ਚਾਹੁੰਦੇ ਹੋ ਜਿੱਥੇ ਨੌਜਵਾਨ ਜਿਹੜੇ ਖੇਡਾਂ ਤੋਂ ਦੂਰ ਹੋ ਗਏ ਮਤਲਬ ਨਸ਼ਿਆਂ ਵੱਲ ਵੜੀ ਜਾਂਦੇ ਨੇ ਹਨਾ ਤਾਂ ਉਹ ਇੱਕ ਕੀ ਕਹਣਾ ਜਿਵੇਂ ਇਸ ਬੰਦੇ ਨੌਜਵਾਨਾਂ ਨੂੰ ਕੀ ਸੇ ਦੇ ਨੌਜਵਾਨਾਂ ਨੂੰ ਮੇਰੀ ਇਹੀ ਬੇਨਤੀ ਆ ਵੀ ਆਪਣੇ ਨਸ਼ੇ ਤੋਂ ਦੂਰ ਹੋ ਕੇ ਵੀ ਆਪਣੀ ਗੇਮ ਜਿਹੜੀ ਸ਼ੁੱਧ ਖਰਾ ਖਾ ਕੇ ਤੋ ਜਿਹੜੇ ਆਰਟੀਫੀਸ਼ੀਅਲ 지ਦਮਾਨ ਨੂੰ ਅੱਜ ਕੱਲ੍ਹ ਜਾਂਦੇ ਨੇ ਲੋਗ ਉਹਨਾਂ ਤੋਂ ਜਿੰਨਾ ਵੀ ਭਰੇ ਲੋਕ ਸੱਚ ਨੂੰ ਨਾ ਹੀ ਕਰ ਲੈ ਤੇ ਆਪਣੀ ਮਿਹਨਤ ਤੇ ਯਕੀਨ ਕਰ ਲੈ